ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਆਪਾਂ ਨੇ ਰਾਤ ਲਾਈਟ ਚੱਲੀ ਬਈ, ਕਿੱਲਾ ਭਰਤਿਆ ਰਾਤ ਵਾਲੀ ਲਾਈਟ ਮਾ। ਅੱਧਾ ਇੱਧਰ ਭਰ ਗਿਆ ਆਹ, ਅੱਧਾ ਭਰ ਗਿਆ ਇੱਧਰ, ਡੇਢ ਕਿੱਲਾ ਭਰ ਗਿਆ, ਅੱਧਾ ਉੱਪਰਲਾ ਭਰ ਗਿਆ, ਡੇਢ ਕਿੱਲਾ ਭਰ ਗਿਆ ਬਾਈ। ਬਾਕੀ ਲੇਬਰ ਲਾ ਰਹੀ ਜੀਰੀ। ਪਨੀਰੀ ਚੱਕ ਲਿਆ ਆਪਾਂ, ਪਨੀਰੀ ਦੇਤੀ ਉਹਨਾਂ ਨੂੰ ਆਪਾਂ ਲਿਆ ਕੇ। ਹੁਣ ਆਪਾਂ ਕਰਦੇ ਆਂ ਕੱਦੂ ਡੇਢ ਕਿੱਲੇ ਦਾ। ਕੱਦੂ ਕਰਕੇ ਫੇਰ ਆਪਾਂ ਪਨੀਰੀ ਲਿਆਣ ਕੇ ਦੇਣੀ ਪੈਣੀ ਫੇਰ ਇਹਨਾਂ ਨੂੰ। ਇੱਕ ਪਈ ਆ ਹਲੇ ਬਚੀ ਵੀ ਬਾਈ ਇੱਕ ਗਠੜੀ, ਫਿਰ ਰੂਟਾਵੇਟਰ ਤਾਂ ਦੋ ਹੀ ਗਠੜੀਆਂ ਆਨੀਆਂ। ਮੈਂ ਕਿਹਾ ਚੱਲ ਦੋ ਹੀ ਲੈ ਚੱਲਦੇ ਆਂ। ਚਲਾਤੀ ਸੁੱਖੂ ਨੇ ਪਰਾਂ ਤੇ ਮੋਟਰ, ਪਰਲੀ ਲਾਈਨ ਚ ਆ ਗਈ ਲਾਈਟ ਬਾਈ। ਇਹ ਚ ਪਾਣੀ ਘੱਟ ਹੈ, ਇਹ ਚ ਟਿੱਲਰ ਨਹੀਂ ਮਾਰੇ ਤੇ ਸੋ ਕਰਾ ਲਗਿਆ ਵਾ ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ ਛੱਡਤਿਆ ਤਾਂ ਪਾਣੀ। ਮੈਂ ਕਿਹਾ ਚੱਲ ਪਾਣੀ ਪਾਊਗਾ ਮੈਂ ਇੰਨਾ ਇੰਨਾ ਪਰਲੇ ਦੀ ਕੱਦੂ ਕਰ ਦਿੰਨੇ ਆਪਾਂ। ਆਹ ਦੇਖੋ ਪਰਲੀ ਮੋਟਰ ਚਲਾਈ ਹੈ, ਆਟੋਮੈਟਿਕ ਬੰਦ ਕਰਿਆ ਪਤਾ ਉਹਦਾ। ਢੱਕਣ ਨਹੀਂ ਤਾਂ ਹੈਗਾ ਇੱਕ, ਬੰਦ ਕਰਤੀ ਦੀ ਰਾਤ। ਚਲੋ ਠੀਕ ਆ, ਆਪਾਂ ਢੱਕਣ ਲਾ ਦਈਏ ਨਾ, ਰੇਜਰ ਲਾ ਦਈਏ।
ਲਓ ਜੀ, ਇੱਕ ਕਿੱਲੇ ਦਾ ਕੱਦੂ ਕਰਤਾ ਬਈ ਆਪਾਂ ਨੇ। ਬਾਕੀ ਰੱਬ ਵੀ ਹੋ ਰਿਹਾ ਮਿਹਰਬਾਨ। ਸੋਹਣਾ ਗੇਰ ਗਿਆ ਸੂਟ ਜਾ ਪਹਿਲਾਂ ਤੜਕੇ ਸੇ ਮੈਂ ਗੇਰ ਗਿਆ ਚਾਰ ਕੁ ਵਜੇ, ਪੰਜ ਕੁ ਵਜੇ। ਕੱਪੜੇ ਭਿਉਂ ਸਾ ਛਿੜਕਾ ਸੋਹਣਾ, ਔਰ ਉੱਤੇ ਦੁਬਾਰਾ ਫੇਰ ਗਿਰ ਗਿਆ ਸੂਟ ਸੋਹਣਾ। ਇਹ ਦੁਬਾਰਾ ਫੇਰ ਉਤਰਿਆ। ਕੱਦੂ ਕਰ ਰਿਹਾ ਤਾ ਮੈਂ ਪਹਿਲਾਂ, ਕੰਮ ਦਾ ਸੂਟ ਗਿਰ ਗਿਆ ਜਦ ਵੀ। ਇਹ ਦੇਖੋ ਐਨ ਮੋਟੀ ਮੋਟੀ ਕਣੀਆਂ ਗਿਰ ਰਹੀਆਂ। ਬਾਕੀ ਅੱਧਾ ਕਿੱਲਾ ਨਾ ਲਾਤਿਆ ਬਈ, ਅਗਲੇ ਧੋੜੇ ਮੈਂ ਵੜ ਗਈਆਂ ਇਹ। ਪੌਦ ਇੱਕ ਗਠੜੀ ਪੱਟੀ ਪਈ ਹੈ ਇਹਨਾਂ ਦੀ, ਉਹ ਚੱਕ ਕੇ ਲਿਆਣੀ ਪੈਣੀ ਪਹਿਲਾਂ ਆਪਾਂ ਨੂੰ। ਉਹ ਚੱਕ ਕੇ ਲਿਆਉਂਗੇ ਇੰਨਾ ਆਪਾਂ ਅੱਧਾ ਕਿੱਲਾ ਹਪਿਆ ਕੱਦੂ ਕਰਨੇ ਨੂੰ, ਅੱਧਾ ਕਿੱਲਾ ਆ ਭਰ ਜਾਣਾ। ਘੰਟੇ ਕੁ ਦਾ ਕੰਮ ਹੈ ਬਸ ਇਮਾ, ਕਿਉਂ ਕਿਣੀਆਂ ਕਰਕੇ ਗਿੱਲਾ ਹੋ ਗਿਆ ਨਾ ਬਈ, ਟਾਈਮ ਨਹੀਂ ਲੱਗਦਾ ਹੁਣ। ਇੱਧਰ ਆਪਾਂ ਨੇ ਕਰਤਾ ਉੱਪਰ ਕਿੱਲੇ ਦਾ ਇਹਦਾ ਅੱਧਾ ਕਿੱਲਾ ਆਹ ਘੰਟੇ ਕੁ ਮਾ ਹੋ ਜਾਣਾ। ਉਹਦੇ ਬਾਅਦ ਫਿਰ ਕਿੱਲਾ ਉਹ ਥੱਲੇ ਵਾਲਾ ਰਹਿ ਜਾਊਗਾ, ਉਹ ਵੀ ਦੇਖੂਗੇ ਜੇ ਹੋ ਗਿਆ। ਅੱਬਲ ਮਾ ਤਾਂ ਹੁਣ ਇਹਦਾ ਨਹੀਂ ਮੁਸ਼ਕਿਲ ਹੈ, ਜੇ ਪੈ ਗਿਆ ਮੀਂਹ ਮਾੜਾ ਮੋਟਾ ਹੋਰ ਫਿਰ ਤਾਂ ਹੋ ਜਾਊਗਾ ਵੀ ਅੱਧਾ ਕੁ ਕੰਮ ਮੀਂਹ ਨਾ ਕਰ ਦਵੇ। ਜੇ ਗਿੱਲ ਬਣ ਗਈ ਉਹ ਪੂਰੀ ਐਨ ਪੂਰਾ ਰੀਸ ਜਵੇ ਮੀਂਹ, ਫਿਰ ਤਾਂ ਹੋ ਜਾਊਗਾ। ਚਾਰ ਵਜੇ ਤੱਕ ਲਾਈਟ ਹੈ ਨਾ, ਚਾਰ ਵਜੇ ਲਾਈਟ ਦੌੜ ਜਾਣੀ ਫਿਰ ਬਈ। ਬਾਕੀ ਚਲੋ ਜੇ ਉਹ ਨਾ ਵੀ ਹੋਇਆ ਫਿਰ ਵੀ ਬਹੁਤ ਬਹੁਤ ਕੰਮ ਖਿੱਚਤੇ ਆਪਾਂ ਨੇ ਅੱਜ, ਦੋ ਕਿੱਲੇ ਕਰਤੇ, ਦੋ ਕਿੱਲੇ ਕੱਦੂ ਦੇ ਹੋ ਜਾਣੇ ਅੱਜ। ਉਹ ਰਾਤ ਵਾਲੀ ਲਾਈਟ ਮਾ ਹੋ ਜਾਊਗਾ, ਰਾਤ ਨੂੰ ਬਾਰਾਂ ਵਜੇ ਲਾਈਟ ਆਊਗੀ, ਕੁਛ ਅੱਜ ਚੱਲ ਜੂਗਾ ਮੈਂ ਘੰਟਾ ਦੋ ਘੰਟਾ, ਬਾਕੀ ਰਾਤ ਨੂੰ ਚੱਲ ਜੂਗਾ। ਬਾਕੀ ਸ਼ਾਇਦ ਜੇ ਮੀਂਹ ਪੈ ਗਿਆ, ਬੱਦਲ ਦਾ ਜੰਮਿਆ ਵਾ ਬਈ। ਇੱਧਰ ਨੂੰ ਸਾਹਮਣੇ ਨੂੰ ਬਹੁਤ ਬੱਦਲ ਹੋਇਆ ਵਾ, ਇਹ ਦੇਖੋ ਬੱਦਲ ਬਹੁਤ ਆ। ਪਹਿਲਾਂ ਇੱਧਰ ਵਾਲੇ ਸਾਈਡ ਨੂੰ ਉੱਠਿਆ ਵਾ, ਵਾਲਾ ਤਾਂ ਸ਼ਾਇਦ ਇੱਧਰ ਸ਼ਾਹਬਾਦ ਸਾਹੇ ਸੂਹੇ ਨੂੰ ਬਾਰਸ ਕੰਮ ਕੀ ਹੋਈ ਹੋਣੀ। ਦੇਖੋ ਸੁੱਖੂ ਭੇਜਿਆ ਵਾ ਆਪਾਂ ਨੇ ਚਾਹ ਲੈਣ, ਮੈਂ ਚਾਹ ਲਿਆ ਦੌੜ ਕੇ। ਵੈਸੇ ਗਲਤੀ ਹੋ ਗਈ, ਮੈਂ ਟਰੈਕਟਰ ਲੈ ਕੇ ਭੇਜ ਦਿੰਦਾ, ਨਾਲੇ ਚਾਹ ਚੱਕ ਲੈਂਦਾ ਨਾਲੇ ਪੌਦ ਚੱਕ ਲੈਂਦਾ। ਚਲੋ ਚੱਕ ਲਿਆਉਂਗੇ ਦੌੜ ਕੇ, ਲਾ ਲੂੰਗਾ ਗੇੜਾ ਬਈ। ਆ ਖੇਤ ਮਾ ਖੱਡ ਹੋ ਗਈ ਮੈਨੂੰ ਲੱਗਦੀ, ਕਣੀਆਂ ਜਿਹੀਆਂ ਬੰਦ ਹੋ ਗਈਆਂ। ਖੱਡ ਦੇਖਾਂ, ਖੱਡ ਉਹ ਥੱਲੇ ਪਾਣੀ ਨਿਕਲਿਆ ਵਾ ਗੰਨੇ ਮਾ, ਤਾਂ ਹੀ ਘੱਟ ਘੱਟ ਸਾ ਪਾਣੀ ਲੱਗ ਰਿਹਾ ਇਸ ਮਾ। ਚਲੋ ਆਨੇ ਗੇੜਾ ਮਾਰ ਕੇ।
ਲਓ ਬਈ, ਰੋਟੀ ਖਾ ਲਈ ਆਪਾਂ ਨੇ। ਰੋਟੀ ਖਾ ਕੇ ਇੰਨਾ ਪਾਣੀ ਹੋ ਗਿਆ ਮਹਾਂ ਹੁਣ ਖੱਡ ਪੈ ਗਈ ਤੀ ਉਹ ਗੰਨੇ ਮੈਂ ਖੱਡ ਪੈ ਗਿਆ, ਉਤਰ ਗਿਆ ਪਾਣੀ ਥੋੜਾ ਜਿਹਾ। ਬਾ ਹੁਣ ਪਾਣੀ ਹੋ ਗਿਆ ਮਾ, ਜਿਵੇਂ ਮਾਰਦੇ ਆਪਾਂ ਹੁਣ ਰੂਟਾਵੇਟਰ। ਬਾਕੀ ਪਾਣੀ ਹੁਣ ਕਰਦੇ ਆ ਥੱਲੇ ਕਿੱਲੇ ਮਾਮਾ। ਚਾਰ ਵਜੇ ਤੱਕ ਚੱਲਣੀ ਆ ਲਾਈਟ, ਇੰਨਾ ਜਿੰਨਾ ਕੁ ਫਿਰੂਗਾ ਫਿਰ ਜੂਗਾ, ਗਿੱਲਾ ਤਾਂ ਹੋਊਗਾ ਵਾਹਨ। ਬਾਕੀ ਰਾਤ ਨੂੰ ਬਾਰਾਂ ਵਜੇ ਆਊਗੀ ਫਿਰ, ਫਿਰ ਉਹਦਾ ਸਵੇਰੇ ਕੱਦੂ ਹੋ ਜਾਊਗਾ ਬਾਈ।
ਹਾਂ ਵੀ ਸੁੱਖੂ, ਚਲਾਵਾਂਗਾ ਚਲਾਵਾਂਗਾ ਹੈਂ। ਬਾਕੀ ਲੇਬਰ ਖਾ ਰਹੀ ਹੈ ਹੁਣ ਖਾਣਾ। ਉਹ ਬੈਠੀਆਂ ਦੇਖੋ ਹੁਣ ਰੋਟੀ ਖਾ ਰਹੀਆਂ। ਬਾਕੀ ਅੱਜ ਇਹਨਾਂ ਨੂੰ ਲਾਤੇ ਡੇਢ ਕਿੱਲਾ ਲਾਤੇ ਬਈ, ਦੇਖ ਲਓ ਆਪਣੀ ਸਟੱਡੀ ਰਹੀਆਂ। ਬਹੁਤ ਕੱਲ ਪੱਟੀ ਵੀ ਤੀ, ਡੇਢ ਕਿੱਲਾ ਦੋ ਵਾਰ ਦਿਨ ਲਾ ਤਿਆ, ਸਵੇਰੇ ਅੱਠ ਵਜੇ ਲੱਗੀ ਦੀਆਂ। ਆਪਾਂ ਆ ਗਏ ਤੇ ਇੱਧਰ ਘਰਾਂ ਵਾਲੇ ਖੇਤਾਂ ਮਾ ਬਈ ਪੌਦ ਪੱਟ ਰਹੀ ਆ। ਪਨੀਰੀ ਰੱਖ ਕੇ ਲੈ ਜਾਣੀ ਆਪਾਂ ਨੇ ਹੁਣ ਸਵੇਰੇ, ਫਿਰ ਆ ਕੇ ਇਹ ਲਾਣ ਲੱਗ ਜੂਗੀਆਂ ਪਰਾਂ ਸਵੇਰੇ, ਫਿਰ ਨਹੀਂ ਦੋ ਗੇੜੇ ਲਾਣੇ ਪੈਣੇ। ਹੁਣ ਇਹ ਚੁਕਵਾ ਕੇ ਰਖਵਾ ਦੂੰਗੀਆਂ, ਦੋ ਆਵਾਂ ਪੱਲੀਆਂ ਮੰਨਦੀ ਨਹੀਂ, ਫਿਰ ਪੱਟ ਦੇਣੀ ਨਾ ਤਕਰੀਬਨ ਡੇਢ ਕਿੱਲੇ ਦੀ ਪਨੀਰੀ। ਡੇਢ ਕਿੱਲਾ ਲਾ ਕੇ ਰੋਟੀ ਖਾ ਕੇ ਪਨੀਰੀ ਪੱਟਣ ਆ ਗਈਆਂ ਦੀਆਂ। ਪਨੀਰੀ ਪੱਟ ਕੇ ਹੁਣ ਸ਼ਾਮ ਨੂੰ ਘਰਾਂ ਨੂੰ ਚਲੇ ਜਾਊਂਗੀਆਂ। ਸਵੇਰੇ ਹੀ ਆਪਣਾ ਉੱਥੇ ਪਨੀਰੀ ਪਹੁੰਚ ਜੂਗੀ, ਆ ਕੇ ਫਿਰ ਇਹ ਲਾਣ ਲੱਗ ਜੂਗੀਆਂ। ਹਾਂ ਜੀ ਮੂਰੇ, कैसे है? वो तो ये भी नहीं करा पटा है। पट्टी के पट्ट के कहाँ रखी है ना पनीरी? कहाँ? बस यही पट्टी। क्या बात
ਇੱਥੇ ਲੱਗੇ ਨੇ ਜਦੋਂ ਪਾਣੀ ਪਾਣਾ ਹੈ।
ਬੜੀ ਕੀ ਕਰਨੇ ਲਾਈਟ।
ਤੇ ਜਦ ਨੂੰ ਵੀ ਕੈ ਵਜੇ ਆਇਆ ਤਾਂ ਪਤਾ, ਸਾਢੇ ਤਿੰਨ ਵਜੇ ਤੋਂ ਮੈਂ ਆਇਆ, ਤੇ ਉਸ ਤੋਂ ਪਹਿਲਾਂ ਲੱਗੀ ਤੀ ਘੱਟ ਪੱਟ ਹੋਈ ਆ ਬਾਤ, ਲੇਟ ਲੱਗੀ ਹੋਣੀ ਫਿਰ ਨੇ।
ਹੂੰ।
ਲੈ ਯੂਰੀਆ ਕੱਢ, ਯੂਰੀਆ ਘੇਰਦੇ ਪਨੀਰੀ ਮਾ। ਹੂੰ ਉੱਤੋਂ ਲੱਗ ਗਿਆ ਖੁੰਝੇ ਕੱਢਣ ਬਈ, ਗੰਨੇ ਵਾਲਾ ਖੇਤ ਆ। ਖੁੰਝਿਆਂ ਮਾ ਮਹਾ ਰੂਟਾਵੇਟਰ ਮਾਰਦੇ ਖੁੰਝੇ, ਕਬਾੜ ਕਬੂੜ ਜਾਂ ਮਹਾ ਸਾਰਾ ਬਰੀਕ ਜਿਹਾ ਹੋ ਜਾਊਗਾ ਜੋ ਵੀ ਹੈ। ਰੂਟਾਵੇਟਰ ਗੱਲ, ਬਾਕੀ ਟੀਲਰ ਤਾਂ ਮਾਰੇ ਵੇ ਤੇ ਖੁੰਝਿਆਂ ਮਾ, ਟੀਲਰਾਂ ਗੱਲ ਰਹਿ ਜਾਂਦਾ ਕਬਾੜ ਖੁੰਝਿਆਂ ਮਾ, ਮਹਾ ਰੂਟਾਵੇਟਰ ਮਾਰਦੇ। ਬਾਕੀ ਪਤਾ ਵੀ ਕੁਛ ਨਹੀਂ ਇਹਦਾ, ਕਿਤੇ ਸਾਰੇ ਮੀ ਲੱਗ ਜਾਵੇ ਮਾਰਨ ਮੂਡ ਦਾ। ਕਹਿ ਤਾਂ ਖੁੰਝਿਆਂ ਮਾ ਲੱਗਿਆ, ਮੈਂ ਕਿਹਾ ਚੱਲ ਮਾਰ ਦੇ। ਮੀਂਹ ਪਿਆ ਨਹੀਂ ਅੱਜ ਬਾਈ, ਉਤਰਿਆ ਤਾਂ ਸੋਹਣਾ ਤਾ, ਮੋਟੀ ਮੋਟੀ ਕਿਣੀਆਂ ਜੀਆਂ, ਬਸ ਸੂਟ ਜਾ ਗਿਰ ਕੇ ਹੀ ਹਟ ਗਿਆ। ਦੋ ਵਾਰੀ ਉਤਰਿਆ ਸੂਟ ਜਾ ਐਨ ਮੋਟਾ। ਉੱਧਰ ਪੱਟ ਰਹੀ ਆ ਪਨੀਰੀ, ਅੱਜ ਪਨੀਰੀ ਘੱਟੇ ਪੱਟ ਹੋਣੀ ਇਹਨਾਂ ਪਾ ਮੈਨੂੰ ਲੱਗਦੀ, ਪਤਾ ਨਹੀਂ ਕਿਆ ਚੱਕਰ ਹੈ। ਕੱਲ੍ਹ ਸੋਹਣੀ ਪੱਟਦੀ ਤੀ, ਅੱਜ ਨਹੀਂ ਨਾ ਪੱਟ ਹੁੰਦੀ, ਕਿੱਲੇ ਕਦੀ ਜ਼ੋਰ ਲਗਾ ਪੱਟ ਹੋਊਗੀ, ਸ਼ਾਇਦ ਕਿੱਲੇ ਦੀ ਵੀ ਨਾ ਪਟੇ। ਬਾਕੀ ਆਪਾਂ ਵੀ ਚੱਲਦੇ ਹਾਂ ਹੁਣ ਪਰਾਂ ਨੂੰ ਖੇਤਾਂ ਮਾ ਨੂੰ। ਖੇਤਾਂ ਮਾ ਜਾ ਕੇ ਆਪਾਂ ਇੱਕ ਤਾਂ ਦਵਾਈ ਗੇਰਨੀ ਆਪਾਂ ਨੇ, ਇੱਕ ਖੁੰਝੇ ਖਾਂਜੇ ਜੇ ਸਵਾਰਨੇ ਮਾੜੇ ਮੋਟੇ ਜਿੱਥੇ ਨੂੰ ਟਰੈਕਟਰ ਲੰਘਿਆ ਵਾ। ਬਾਕੀ ਟਾਈਮ ਹਲੇ ਛੇ ਕੁ ਤਾਂ ਵੱਜ ਗਏ ਹੋਣੇ ਮੈਨੂੰ ਲੱਗਦੀ। ਲਓ ਬਈ ਆਪਾਂ ਜਿਹੜੀ ਲਾਇਆ ਅੱਜ ਡੇਢ ਕਿੱਲਾ ਦਵਾਈ ਪਾਇਆ ਉਹਦੇ 'ਚ, ਬਹੁਤ ਬੰਨ ਕੇ ਨਹੀਂ ਗਈਆਂ ਉਹ। ਸਵੇਰੇ ਆਊਗਾ ਨਾ ਮੈਂ ਤੇ ਉਹਨਾਂ ਦੇ ਘਰ ਦਾ ਇੱਕ ਬੰਦਾ, ਉਹ ਬਣਵਾ ਕੇ ਰਖਵਾ ਜੂਗਾ ਫਿਰ ਲੈ ਜੂਗੇ, ਖਰਾਬ ਹੋ ਜਾਂਦੀ ਕਰੇ। ਮੈਂ ਕਿਹਾ ਚੱਲ ਮਰ ਗਈ ਖਰੀ, ਸਵੇਰੇ ਹੀ ਬੰਨ ਲੈ ਜਾਂਗੇ ਮੈਨੂੰ ਕਿਆ। ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਬਾਰਾਂ ਵਜੇ ਆਊਗੀ ਲਾਈਟ, ਬਾਰਾਂ ਵਜੇ ਤੱਕ ਕਰਦੇ ਹਾਂ ਆਪਾਂ ਰੈਸਟ।
ਬਾਰਾਂ ਵਜੇ ਦਾ ਇੱਕ ਵਾਰ ਆਪਾਂ ਗੇੜਾ ਮਾਰ ਕੇ ਆਉਣਾ ਪੈਣਾ ਨਾ, ਕਈ ਵਾਰ ਮੋਟਰ ਚੱਲਦੀ ਨਹੀਂ ਹੁੰਦੀ, ਸੌ ਫਲਟ ਪੈ ਜਾਂਦਾ ਬਾਈ। ਇੱਕ ਵਾਰ ਗੇੜਾ ਵੈਸੇ ਤਾਂ ਉਰੀ ਤੇ ਲੱਗ ਜਾਂਦਾ ਪਤਾ, ਜਦ ਚੱਲਦੀ ਹੈ ਨਾ ਉਰੇ ਪਾਈਪਲਾਈਨ ਮਾ ਪਾਣੀ ਆਂਦਾ ਰੇਜਰਾਂ ਮਾ, ਉਰੀ ਤੇ ਪਤਾ ਲੱਗ ਜਾਂਦਾ, ਜਾਣੇ ਦੀ ਲੋੜ ਨਹੀਂ ਪੈਂਦੀ ਉੱਧਰ। ਉਹ ਪਹੁੰਚ ਗਿਆ ਸੁੱਖੂ। ਚਲੋ ਠੀਕ ਹੈ ਬਈ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਅੱਜ ਦਾ ਬਲੌਗ ਆਪਣਾ ਇੱਥੇ ਤੱਕੇ ਦਾ। ਤਦ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਲਿਆ ਕਰੋ ਵੀ ਜਿਹਨੇ ਸਬਸਕ੍ਰਾਈਬ ਨਹੀਂ ਕਰਿਆ ਵਾ। ਠੀਕ ਹੈ ਜੀ, ਓਕੇ ਬਾਏ।